ਸਤਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਛਾਵਲਾ ਪੁਲ ਤੋਂ ਪਵਾਰ ਕੋਠੇ ਕੌਤਰਪੁਰ ਖੁਰਦ ਤੱਕ ਸਾਢੇ ਤਿੰਨ ਕਿਲੋਮੀਟਰ ਲਿੰਕ ਸੜਕ ਦਾ ਮੰਤਰੀ ਨੇ ਰੱਖਿਆ ਨੀਂਹ ਪੱਥਰ। ਇਸ ਸੜਕ ਦੀ ਵਿਸ਼ੇਸ਼ਤਾ ਇਹ ਰਹੇਗੀ ਕਿ ਪੰਜ ਸਾਲ ਦਾ ਗਰੰਟੀ ਪੀਰੀਅਡ ਰਹੇਗਾ। ਹੋਰ ਤਾਜ਼ਾ ਅਪਡੇਟ ਲਈ ਫੇਸਬੁੱਕ ਤੇ ਯੂਟਿਊਬ ਤੇ ਕਰੀਏ ਸਬਸਕ੍ਰਾਈਬ Iravati News Punjab.
ਅੱਜ ਫੇਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ, ਸੋ ਮੈਨੂੰ ਖੁਸ਼ੀ ਹੈ ਕਿ ਅੱਜ ਅ, ਮੈਂ ਇੱਕ ਨਵੀਂ ਅ, ਸੜਕ ਦਾ ਉਦਘਾਟਨ ਕੀਤਾ। ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦਾ ਅ, ਰਿਪੇਅਰ ਦਾ ਕੰਮ ਅੱਜ ਆਰੰਭ ਕੀਤਾ। ਪਵਾਰ ਤੋਂ ਲੈ ਕੇ ਤੇ ਆਪਣਾ ਘਰੋਟਾ ਅ, ਜਿਹੜਾ ਪਿੰਡ ਹੈਗਾ ਘਰੋਟਾ ਕਲਾਂ, ਉਦੋਂ ਤੱਕ ਜਿਹੜੀ ਇਹ ਅ, ਸੜਕ ਬਣਨੀ ਹੈ। ਸੋ ਮੈਂ ਸਭ ਤੋਂ ਪਹਿਲਾਂ ਇਸ ਇਲਾਕੇ ਦੇ ਸਾਰੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਇਹ ਵੀ ਕਹਾਂਗਾ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਅ, ਪੰਜਾਬ ਦੇ ਲੋਕਾਂ ਦੀਆਂ ਆਸਾਂ ਉਮੀਦਾਂ ਪੂਰੀਆਂ ਕਰਨ ਦੇ ਲਈ ਕੰਮ ਕਰ ਰਹੀ ਹੈ। ਸੋ ਅ, ਹਰ ਰੋਜ਼ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਸੜਕ ਦਾ ਜਿਹੜਾ ਉਦਘਾਟਨ ਕੀਤਾ ਜਾਂਦਾ। ਅੱਜ ਮੈਂ ਤਿੰਨ ਦਿਨ ਪਹਿਲਾਂ ਹੀ ਅ, ਨਰੰਗਪੁਰ ਤੋਂ ਲੈ ਕੇ ਤੇ ਨੌਸ਼ਹਿਰੇ ਤੱਕ ਸੜਕ ਦਾ ਜਿਹੜਾ ਉਦਘਾਟਨ ਕੀਤਾ ਸੀਗਾ। ਸੋ ਇੱਕ ਵਾਰ ਫਿਰ ਅ, ਜਿਵੇਂ ਇੱਥੇ ਬਜ਼ੁਰਗਾਂ ਨੇ ਦੱਸਿਆ ਕਿ ਪੰਦਰਾਂ ਸੋਲਾਂ ਸਾਲ ਪਹਿਲਾਂ ਇਹ ਸੜਕ ਬਣੀ ਸੀਗੀ, ਸੋ ਮੈਨੂੰ ਖੁਸ਼ੀ ਹੈ ਕਿ ਅ, ਇਸ ਸੜਕ ਨੂੰ ਕੰਮ ਆਰੰਭ ਕਰਨ ਦਾ ਮੈਨੂੰ ਮਾਣ ਮਿਲਿਆ। ਸੋ ਆਪਣੇ ਹਲਕੇ ਦਾ ਵੱਧ ਤੋਂ ਵੱਧ ਅ, ਸੜਕਾਂ ਦਾ ਜਿਹੜਾ ਬਚਿਆ ਕੰਮ ਹੈ, ਉਹ ਪੂਰਾ ਕਰਨ ਦੇ ਲਈ ਲਗਾਤਾਰ ਮਿਹਨਤ ਕਰਦੇ ਹਾਂ। ਸੋ ਇਹ ਜਿਹੜੀ ਤਿੰਨ ਕਿਲੋਮੀਟਰ ਸੜਕ, ਸਵਾ ਤਿੰਨ ਕਿਲੋਮੀਟਰ, ਇੱਕ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਰਿਪੇਅਰ ਕਾਰਜ ਪੂਰੇ ਹੋਣੇ ਆ ਤੇ ਬਹੁਤ ਜਲਦੀ ਜਿਹੜੀ ਇਹ ਰਿਪੇਅਰ ਅ, ਕਰਕੇ ਆਰੰਭ ਕਰਾਂਗੇ। ਸੋ ਮੈਂ ਅ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇਹ ਗੱਲ ਕਵਾਂਗਾ ਕਿ ਅ, ਠੇਕੇਦਾਰ ਸਾਹਿਬ ਨੂੰ ਕਿ ਇਸ ਸੜਕ ਤੇ ਜਿੰਨਾ ਪੈਸਾ ਆਇਆ, ਲੋਕਾਂ ਦਾ ਪੈਸਾ ਲੋਕਾਂ ਦੇ ਨਾਲ ਲੱਗਣਾ ਚਾਹੀਦਾ। ਅਸੀਂ ਜਾਂ ਸਾਡੇ ਕਿਸੇ ਵੀ ਸਰਕਾਰ ਦੇ ਬੰਦੇ ਨੇ ਇੱਕ ਰੁਪਈਆ ਵੀ ਇਸ ਕਰੋੜ ਰੁਪਈਏ ਤੋਂ ਨਹੀਂ ਮੰਗਣਾ। ਸਾਡੀ ਇੱਕ ਹੀ ਹਦਾਇਤ ਹੈ ਕਿ ਸੜਕ ਦਾ ਜਿਹੜਾ ਕੁਆਲਿਟੀ ਹੈ, ਉਹਨੂੰ ਧਿਆਨ 'ਚ ਰੱਖਿਆ ਜਾਵੇ ਤੇ ਬਹੁਤ ਜਲਦੀ ਬਣਾ ਕੇ ਉਹਨੂੰ ਲੋਕਾਂ ਨੂੰ ਸਮਰਪਿਤ ਕਰਾਂਗੇ। ਸਾਰਾ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹੈ।